ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਸੀ ਮੇਰੇ ਪੇਕੇ ਘਰ ਤੇ ਦਾਦੀ ਸਾਡੇ ਲਿਜਾਣ ਲਈ ਬਣਾ ਰਹੇ ਸੀ ਪਿੰਨੀਆਂ ਤੇ ਹੈਪੀ ਨਾਲ ਨਾਲ ਦਾਦੀ ਦੀ ਹੈਲਪ ਕਰਾ ਰਹੇ ਸੀ। ਦਾਦੀ ਕਹਿੰਦੇ, ਮੈਂ ਬਣਾ ਦਿੰਦੀ ਹਾਂ ਤੇ ਤੁਸੀਂ ਉਹਨਾਂ ਨੂੰ ਗੋਲ ਗੋਲ ਵੱਟ ਲਿਓ। ਮੈਂ ਕਿਹਾ, ਮੈਨੂੰ ਤਾਂ ਆਉਂਦੀਆਂ ਨਹੀਂ ਵੱਟਣੀਆਂ। ਉਹ ਕਹਿੰਦੇ, ਆਹ ਦੇਖੋ, ਉਹਨਾਂ ਨੇ ਬਣਾ ਕੇ ਦਿੱਤੀਆਂ। ਮੈਂ ਕਿਹਾ, ਚਲੋ ਮੈਂ ਟਰਾਈ ਕਰਕੇ ਦੇਖਦੀ ਹਾਂ। ਮੈਂ ਟਰਾਈ ਕੀਤੀ, ਪਹਿਲਾਂ ਇੱਕ ਦੋ ਤਾਂ ਖਰਾਬ ਹੋ ਗਈਆਂ। Navkirat ਵੀ ਗੁੱਸੇ ਹੋ ਕੇ ਬੈਠਾ, ਕਹਿੰਦਾ ਮੈਂ ਬਣਾਉਣੀਆਂ। ਮੈਂ ਇੱਕ ਦੋ ਟਰਾਈ ਕੀਤੀਆਂ, ਬਣੀਆਂ ਨਹੀਂ, ਫਿਰ ਕੋਸ਼ਿਸ਼ ਕੀਤੀ, ਬਣ ਹੀ ਗਈ। ਆਹ ਦੇਖੋ, ਬਿਲਕੁਲ ਐਨ ਗੋਲ ਬਣੀ। ਫਿਰ ਹੌਲੀ ਹੌਲੀ ਸਾਰੀਆਂ ਮੈਂ ਤੇ ਹੈਪੀ ਨੇ ਗੋਲ ਗੋਲ ਕੀਤੀਆਂ। ਦਾਦੀ ਨੇ ਸਾਨੂੰ ਦੱਸਤਾ ਕਿੱਦਾਂ ਕਰਨੀਆਂ। ਫਿਰ ਆਪਾਂ ਕੀਤੀਆਂ ਪਿੰਨੀਆਂ ਬਣਾ ਕੇ। ਫਿਰ ਦਾਦੀ ਨੇ ਆਲੂ ਵਾਲੇ ਪਰੌਂਠੇ ਬਣਾਏ, ਕਹਿੰਦੇ ਨਾਲ ਤੁਸੀਂ ਬ੍ਰੇਕਫਾਸਟ ਕਰ ਲਓ। ਦਾਦੀ ਬਹੁਤ ਟੇਸਟੀ ਬਣਾਉਂਦੇ ਆਲੂ ਵਾਲੇ ਪਰੌਂਠੇ। ਇਹ ਖਾ ਕੇ ਫਿਰ ਆਪਾਂ ਬਾਜ਼ਾਰ ਗਏ। ਬਾਜ਼ਾਰ ਥੋੜ੍ਹਾ ਕੰਮ ਸੀਗਾ। ਮੰਮੀ ਨੂੰ ਪਤਾ ਆ, ਮੈਨੂੰ ਪਿੰਨੀਆਂ ਕੁਛ ਖਾਸ ਜ਼ਿਆਦਾ ਪਸੰਦ ਨਹੀਂ, ਪਿੰਨੀਆਂ ਹੈਪੀ ਨੂੰ ਜ਼ਿਆਦਾ ਪਸੰਦ ਆ, ਮੈਨੂੰ ਗਜਰੇਲਾ ਪਸੰਦ ਆ। ਸਾਡੇ ਆਉਣ ਤੱਕ ਮੰਮੀ ਨੇ ਗਜਰੇਲਾ ਪਹਿਲਾਂ ਹੀ ਰੈਡੀ ਕਰਤਾ ਸੀ। ਆਹ ਦੇਖੋ, ਗਜਰੇਲਾ ਬਹੁਤ ਟੇਸਟੀ ਬਣਿਆ ਸੀ। ਫਿਰ ਦੁਪਹਿਰ ਨੂੰ ਮੰਮੀ ਨੇ ਸਾਡੇ ਲਈ ਚਾਹ ਨਾਲ ਬਣਾਈਆਂ ਟਿੱਕੀਆਂ। ਟਿੱਕੀਆਂ ਮੰਮੀ ਨੇ ਫਸਟ ਟਾਈਮ ਟਰਾਈ ਕੀਤੀਆਂ ਸੀ। ਟਿੱਕੀਆਂ ਬਹੁਤ ਟੇਸਟੀ ਬਣੀਆਂ ਸੀ, ਇੱਕਦਮ ਕਰੰਚੀ ਬਣੀਆਂ ਸੀ। ਆਹ ਦੇਖੋ, ਵਿੱਚ ਪਿਆਜ਼, ਮਟਰ ਸਾਰਾ ਕੁਝ ਪਾਇਆ ਹੋਇਆ ਸੀ। ਫਿਰ ਆਪਾਂ ਦੁਪਹਿਰ ਨੂੰ ਚਾਹ ਨਾਲ ਸਾਰਿਆਂ ਨੇ ਟਿੱਕੀ ਇੰਜੋਏ ਕੀਤੀ।